ਆਹ ਮੈਚ ਤਾਂ ਮਿੱਤਰੋ ਸਿਰਾ ਲੱਗਿਆ ਸੀ, ਪਰ ਇਹਦੇ ਵਿੱਚ ਉਸਤਾਦ ਨੂੰ ਕਮੇਟੀ ਤੇ ਬਹੁਤ ਗੁੱਸਾ ਆਇਆ। ਫਿਰ ਕੀ ਬੋਲਿਆ ਉਸਤਾਦ ਕਮੇਟੀ ਦੇ ਖਿਲਾਫ, ਆਜੋ ਇਹ ਦੇਖਦੇ ਹਾਂ ਵੀਡੀਓ
ਵਾਲਿਆਂ ਨੇ ਉਂਗਲਾਂ ਲਾ ਕੇ ਗਾਂਹ ਜਾਣੀਆਂ, ਪੈਣੀ ਕਿਹਦੇ ਤੇ ਆ? ਠੀਕ ਆ, ਮੈਂ ਮੈਚ ਖੇਡਣੇ ਆ ਵਿੱਚ ਨਾ ਆਹ ਤੁਸੀਂ ਤਮਾਸ਼ਾ ਵੇਂਦੇ ਜੇ ਸਾਡਾ। ਕਬੱਡੀ ਵੇਖਣੀ, ਕਬੱਡੀ ਖਿਡਾਓ, ਤਮਾਸ਼ਾ ਕਿਉਂ ਵੇਂਦੇ ਜੇ ਕਿਸੇ? ਇੱਕ ਤੁਸੀਂ ਰੈਫਰੀਆਂ ਦੇ ਗਲਾਂ 'ਚ ਪੈਂਦੇ ਜੇ ਪੱਗਾਂ ਵਾਲਿਆਂ ਬੰਦਿਆਂ ਦੇ। ਇਹਨੂੰ ਗੇਮ ਰਹਿਣ ਦਿਓ, ਜੇ ਗੇਮ ਹੈ ਗੇਮ ਰਹਿਣ ਦਿਓ ਇਹਨੂੰ। ਕਿਉਂ ਕਰਦੇ ਜੇ ਤਾਂ? ਉਹਨੇ ਮੇਰਾ ਕੀ ਮਾੜਾ ਕੀਤਾ, ਮੈਂ ਉਹਦਾ ਕੀ?
ਜਿੰਨੀ ਉਹਦੇ ਚ ਹੌਲੀ ਮੁੜਦੀ ਆ ਨਾ, ਪਤਾ ਨਹੀਂ ਜਾਂ ਉਹਦੇ ਚ ਪਾਇਆ ਹੀ ਸਿਸਟਮ ਹੀ ਏਦਾਂ ਦਾ। ਹੈਗੀ ਅਮਰੀਕਾ ਦੀ ਤੇ ਹੈਗੀ ਉਹ, ਇੱਧਰ ਦੀ ਥੋੜੀ ਉਹ।
ਹਫ਼ਤੇ ਬਾਅਦ ਕੱਢ ਦਿੰਦੇ ਵੀ।
ਉਹਨੂੰ ਜ਼ਿਆਦਾ ਜ਼ਿਆਦਾ ਦਿਨ ਲੱਗ ਜਾਂਦਾ। ਹੁਣ ਤੇ ਬਾਹਰ ਲਾ ਕੇ ਆਇਆ ਅੱਜ ਕੱਢ ਕੇ ਸ਼ੈੱਡ ਚੋਂ। ਦੂਜਾ ਮੇਰਾ 10-10 ਦਿਨ, 15-15 ਦਿਨ ਲੱਗੀ ਰਹਿੰਦੀ ਆ, ਟਾਈਮ ਹੀ ਨਹੀਂ ਲੱਗਦਾ।
ਦੋਵੇਂ ਚੀਜ਼ਾਂ।
ਉਹ ਤੇ ਮਨੀ ਬਾਉਂਡ ਕੀਤੀ ਹੈਗੇ।
ਚੱਲ ਯਾਰ।
2-3 ਕਿੱਲੇ ਪੈਲੀ ਡੱਕੀ ਆ।
ਆਹੋ, ਘਟਣੀ ਆ, ਵਧਣੀ ਤੇ ਨਹੀਂ ਹੁਣ ਗਾਂਹ।
ਘਟ ਗਈ ਆ ਕਿ ਹੁਣ ਕੀ ਹੋਣਾ, ਜਿੰਨੀ ਘਟਣੀ ਘਟ ਗਈ ਹੁਣ।
23 ਮਾਡਲ ਆ।
23 ਚ ਮਿਲੀ, ਕਿੱਦਾਂ ਮਿਲੀ? 22 ਚ, 23 ਚ, ਪਤਾ ਨਹੀਂ, ਚੇਤਾ ਨਹੀਂ ਮੈਨੂੰ, 2 ਸਾਲ ਹੋ ਗਏ।
23 ਚ।
ਬੱਚਾ ਟਿਊਬਰਾਈਜ਼ ਕਰਕੇ ਨਾ, ਬੱਚਾ ਪੈਦਾ ਦੂਜੀ ਚ ਕਰਕੇ, ਘੋੜੀ ਚੰਗੀ ਚ, ਉਹਦਾ ਬੱਚਾ ਚੁੱਕ ਕੇ ਦੂਜੀ ਚ ਵੀ ਰੱਖ ਸਕਦੇ ਆ ਆਪਾਂ। ਬੱਚਾ ਉਹਦੇ ਚ ਪਾਲ ਕੇ ਨਾ ਦੂਜੀ ਘੋੜੀ ਦੀ ਚ ਰੱਖ ਸਕਦੇ ਆ।
ਜਿੱਦਾਂ ਕਿ ਤੇ ਸਾਰੇ ਜਿਹੜੇ ਦੂਜੇ
ਹੁਣ ਆਇਆ ਵਾ ਪਾਲੀ ਦੂਜੀ ਪਾਲੀ ਭਾਵੇਂ ਆਮ ਆਮ ਟਾਇਰ ਘੋੜੀ ਹੋਊਗੀ ਨਾ, ਉਹ ਵੀ ਪਾਲੀ ਜਾਊਗੀ।
ਜਿੰਨਾ ਸਾਰਾ ਰਿਜ਼ਲਟ ਉਹਦਾ ਹੀ ਆਊਗਾ ਤੇ ਰੱਖਣਾ।
ਹਾਂ, ਉਹਦੇ ਚ ਰੱਖ ਦੇਣਾ।
ਭਲਵਾਨ ਜੀ, ਪਰ ਇਹ ਇੰਨੀ ਤਕਨੀਕ ਆ ਗਈ ਤੇ ਇਹਦਾ ਦੂਜੇ ਕੋਈ ਨਹੀਂ ਤਕਨੀਕ ਆਉਂਦੀ ਆਪਣੇ?
ਕੀ?
ਆਹ ਜਿਹੜਾ ਟੀਕਿਆਂ ਵਾਲੀ।
ਕਿੱਦਾਂ?
ਜਿੱਦਾਂ ਘੋੜੀਆਂ ਨੂੰ, ਮੱਝਾਂ ਨੂੰ ਟੀਕਾ ਲਾਈਦਾ, ਗਾਂ ਨੂੰ ਟੀਕਾ ਲਾਈਦਾ।
ਘੋੜੀ ਦਾ ਸੈਮਨ ਭਰਨ ਵਾਲਾ? ਇਹ ਤਾਂ ਨਹੀਂ ਮੈਨੂੰ ਅਜੇ
ਇਹ ਆਵੇ, ਇਹਨੇ ਨਾਲ ਘੋੜੇ ਨਾਲ ਠੱਲ ਪਵੇ।
ਦੇਖੋ ਦੇਖੀ।
ਨਹੀਂ, ਨਹੀਂ, ਹੁਣ ਪੂਰਾ ਉੱਥੇ ਨੱਚਦਾ ਟੱਪਦਾ ਪੂਰਾ।
ਉਦਾਂ ਵੀ ਸਟਾਰ ਦੇਖੋ ਦੇਖੀ ਲੱਗ ਜਾਂਦੀ।
ਇਹ ਜਿਹੜੀ ਚੀਜ਼ ਹੁੰਦੀ ਹੈ, ਵੇਖੋ ਵੇਖੀ ਵਾਲੀ ਹੁੰਦੀ ਹੈ।
ਹਾਂ।
ਹੁਣ ਆਪਾਂ ਵੀ ਕਿਸੇ ਨੂੰ ਵੇਖ ਕੇ ਲੱਗੇ ਆ ਨਾ।
ਉਹ ਇੰਨੇ ਜਣੇ ਆਏ, ਉਹਦਾ ਵੀ ਦੇਖ ਕੇ ਮਨ ਬੜਾ ਦੌੜ ਲਾਉਣ ਨੂੰ ਕੋਈ ਕੰਨ ਦਿਲ ਕਰਦਾ।
ਹੁਣ ਨਿਕਲ ਆਏ ਸੀ ਬਾਹਰ ਘਰੋਂ, ਆ ਗਏ ਸੀ ਜਵਾਕ ਜਦੋਂ ਇੱਧਰ ਨੂੰ ਆਏ ਨਾ, ਉਦੋਂ ਆ ਗਏ ਤੇ ਉਹਨਾਂ ਵੇਖ ਲਾ ਵੀ ਹੁਣ ਮੇਰੇ ਹਿਸਾਬ ਨਾਲ 5 ਵਜੇ ਦੇ ਨਿਕਲੇ ਆ ਕੱਟੀ, ਉਹਨਾਂ 7-8 ਵਜੇ, 8-9 ਵਜੇ ਉਹਨੇ ਹਟਣਾ ਹੀ।
ਨਹੀਂ, ਆਪਣੇ ਉੱਥੇ ਘਰੇ ਨਹੀਂ ਲਾਉਂਦੇ?
ਆਪਣੇ ਘਰੇ ਹੀ ਆ ਤੇ ਬਾਹਰ ਹੀ ਬਸ।
ਅੱਜ ਘਰ ਦੇ ਬਾਹਰ ਹੀ।
ਖੇਡਦੇ ਰਹਿਣਾ ਨਾ, ਹਾਂ। ਨਿੱਕੇ ਨਿੱਕੇ ਜਵਾਕ ਆ ਜਾਂਦੇ ਵਾਧੂ।
ਨਿਆਣੇ ਨੂੰ ਹੁਣ ਕੋਈ ਟੈਨਸ਼ਨ ਨਹੀਂ, ਜਿੱਦਾਂ ਮਰਜ਼ੀ ਹਾਂ। ਕੈਂਚੀਆਂ ਤੇ ਔੜ ਔੜ ਮਾਰ।
ਹਾਂਜੀ, ਜਿੱਦਾਂ
ਏਦਾਂ ਜਿੱਦਾਂ ਹੁੰਦਾ ਨਾ, ਜਾਗਦਾ ਰਹਿੰਦਾ, ਫੇਰ ਨਹੀਂ ਕੋਈ ਉਹਨੂੰ ਦਿੱਕਤ ਆਉਂਦੀ ਕੋਈ ਵੀ। ਜਦੋਂ ਸੌਂਦਾ ਨਾ ਥੋੜਾ ਜਿਹਾ, ਜਦੋਂ ਜ਼ਿਆਦੀ ਗੂੜ੍ਹੀ ਨੀਂਦ 'ਚ ਸੌਂ ਜਾਂਦਾ, ਉਦੋਂ ਏਦਾਂ ਦੀ ਨਾਰਮਲ ਉਹਦਾ ਕਈ ਵਾਰ ਬਾਥਰੂਮ ਨਿਕਲ ਜਾਂਦਾ ਵਿੱਚ ਥੋੜਾ ਬਹੁਤਾ, ਉਹ ਕਮਜ਼ੋਰੀ ਜਿਹੀ ਲਾ ਲਓ ਜਾਂ ਉਦਾਂ ਲਾ ਲਓ।
ਜਿੱਦਾਂ ਸਿਆਣੇ ਬੰਦੇ ਨੂੰ ਤਾਂ ਹੋਣ ਲੱਗ ਜਾਂਦਾ।
ਹਾਂ, ਅੱਗੇ ਨੂੰ ਪਰ ਬੜਾ ਰਿਕਵਰ ਹੋ ਗਿਆ।
ਬਹੁਤ ਵਧੀਆ।
ਹਾਂ, ਮਹਾਰਾਜ ਨੇ ਸੱਚੇ ਪਾਤਸ਼ਾਹ ਨੇ।
ਇਹ ਵੀ ਹੋ ਜਾਊਗਾ, ਹੁਣ ਕੀ ਰਹਿ ਗਿਆ?
ਨਹੀਂ, ਹੋ ਜਾਣਾ ਯਾਰ। ਇੱਕ ਗੱਲ ਸੁਣ।
ਨਾਲੇ ਉਹ ਕਿਹੜਾ ਰੋਜ਼ ਹੁਣ ਕਦੇ ਕਿਤੇ
ਜਿਹੜੀ ਸੱਟ ਜਿਹੜੀ ਸੱਟ ਸੀ ਉਹ ਤੇ ਜ਼ਿਆਦਾ ਲੱਗ ਗਈ ਨਾ, ਉੱਤੋਂ ਦੀ ਗੱਡੀ ਲੰਘ ਜਾਣੀ ਯਾਰ, ਉਹ ਤੇ ਮਹਾਰਾਜ ਨੇ ਆ ਬੱਸ ਵੱਡੀ ਹੈ ਨਾ, ਮਹਾਰਾਜ ਨੇ ਤੇ ਉਹ ਰੱਖ ਲਿਆ ਹੱਥ ਦੇ ਕੇ।
ਗੱਡੀ ਕਾਹਦੀ, ਬੱਸ ਸੀ।
ਤੇ ਬਾਕੀ ਜਦੋਂ ਵੀ ਕੋਈ ਵਾਹਿਗੁਰੂ ਇਦਾਂ ਕਿਰਪਾ ਕਰਦਾ ਨਾ, ਉਹ ਚੀਜ਼ ਲੰਮੀ ਹੋ ਜਾਂਦੀ ਹੈ ਤੇ ਲੰਮੀ ਹੋ ਕੇ ਉਹ ਕੱਟੀ ਜਾਂਦੀ ਸਹਿਜੇ ਸਹਿਜੇ। ਜੇ ਆਪਾਂ ਕਹੀਏ ਵੀ ਇੱਕੇ ਦਿਨ ਇਦਾਂ ਹੋ ਜੇ, ਉਹ ਹਾਂ, ਸਬਰ ਕੀਤਾ ਮਹਾਰਾਜ ਨੇ ਕਿੱਥੋਂ ਬਚਾਇਆ।
ਹੌਲੀ ਹੌਲੀ ਸਬਰ ਨਾਲ ਆ। ਹੁਣ ਏਦਾਂ ਕਿੰਨਾ ਤੇਰਾ ਤੰਗ ਰਿਹਾ, ਸਾਲ ਡੇਢ ਸਾਲ ਬਾਅਦ ਹੁਣ ਕਿਹੜਾ ਸੋਹਣਾ ਹੋ ਗਿਆ।
4 ਸਾਲ, 4 ਸਾਲ, 4 ਸਾਲ ਅਸੀਂ ਵੀ ਤੰਗ ਹੋਏ, ਨਾਲ ਉਹ ਨਿਆਣਾ ਵੱਖਰਾ ਹੋਇਆ ਕੁੜੀ।
ਹਰ ਟਾਈਮ ਨਾਲ ਬੈਗ ਜਿਹਾ ਨਾਲ ਹੀ ਰਹਿਣਾ, ਕਿੰਨਾ ਨਿਆਣਾ ਉੱਤੇ ਹੁੰਦਾ।
ਨਹੀਂ, ਜ਼ਿਆਦਾ ਹੀ ਤੰਗੀ ਇਹਦੇ। ਹਫ਼ਤੇ ਬਾਅਦ ਤੇ ਉਹਦੀ ਪਾਈਪ ਵੀ ਚੇਂਜ ਕਰਾਉਣੀ ਪੈਂਦੀ, ਉਹ ਵੀ ਬੜਾ ਪੰਗਾ ਸੀ। ਸ਼ਹਿਰ ਜਾਣਾ ਹਫ਼ਤੇ ਬਾਅਦ।
ਜਿਹੜਾ ਨਿਆਣੇ ਦਾ ਭੈਣ ਬੰਦੇ ਦਾ ਨਹੀਂ ਹੌਸਲਾ ਪੈਂਦਾ ਤਾਂ ਪੈਪ ਲਵਾਉਣ ਨੂੰ। ਦਵਾਈ ਵੀ ਖਾਂਦਾ ਉਤਾਰ ਜਾਂ?
ਨਾ ਨਾ ਨਾ, ਦਵਾਈ ਵੈਸੇ ਸ਼ੁਰੂ ਤੋਂ ਨਹੀਂ ਲੱਗੀ ਦਵਾਈ।
ਅੱਛਾ।
ਉਹ ਇਹਦੀ ਜਿਸ ਤਰ੍ਹਾਂ ਆਪਰੇਟ ਹੋ ਗਿਆ ਸੀ, ਆਪਰੇਟ ਤੋਂ ਪਹਿਲਾਂ ਐਂਟੀਬਾਇਓਟਿਕ ਲੱਗਦੇ ਲੱਗਦੇ ਰਹੇ, ਉਸ ਤੋਂ ਬਾਅਦ ਚ ਤਾਂ ਠੀਕ ਹੋ ਗਿਆ ਸੀ। ਉਸ ਤੋਂ ਬਾਅਦ ਚ ਡਾਕਟਰ ਨੇ ਕਿਹਾ ਵੀ ਇਦਾਂ ਹੀ ਠੀਕ ਹੋਣਾ ਹੈ ਰੈਸਟ ਦੇ ਨਾਲ ਹੀ।
ਹੌਲੀ ਹੌਲੀ।
ਪਰ ਘੁੰਮੇ ਫਿਰੇ ਡਾਕਟਰਾਂ ਦੀ ਜ਼ਿਆਦਾ ਘੁੰਮੇ ਫਿਰੇ, ਕਦੀ ਦਿੱਲੀ।
ਸਾਰ ਬੰਦਾ ਹੱਥ ਵੱਲੇ ਮਾਰਦਾ ਗਿਆ, ਜਿੱਥੇ ਕੋਈ ਦੱਸ ਦਿੰਦਾ, ਕੋਈ ਭਾਵੇਂ ਇੱਦਾਂ ਦੱਸ ਦੇ ਵੀ ਉੱਥੇ ਬਾਕਸ ਵਾ ਕੋਈ ਵੀ, ਆਪਾਂ ਮਿੰਟ ਨਹੀਂ ਲਾਉਣਾ, ਗੱਡੀ ਚੱਕ ਕੇ ਕਹਿਣਾ ਚੱਲ ਚਲੀਏ ਇੱਥੇ। ਹੁਣ ਆਪਣੇ ਸੱਟ ਲੱਗਦੀ ਆ, ਆਪਾਂ ਕਿਹੜਾ ਇੱਕ ਡਾਕਟਰ ਤੇ ਯਕੀਨ ਕਰਦੇ ਆ? ਜੇ ਕੋਈ ਆਪਾਂ ਨੂੰ ਕਹਿੰਦਾ ਮਹੀਨਾ ਰੈਸਟ ਹੈ, ਆਪਾਂ ਦੂਏ ਦਿਨ ਕਿਤੇ ਹੋਰ ਚੱਲ ਜਾਂਦੇ ਹਾਂ। ਹੱਥ ਪੱਲਾ ਬੰਦਾ ਮਾਰਦਾ ਹੀ ਆ ਜਿੱਥੇ ਤੱਕ ਵਾਹ ਲੱਗਦੀ।
ਮਹਾਰਾਜ ਤੇ ਭਰੋਸਾ ਰੱਖਿਆ ਬਾਬੇ ਜੀ।
ਕਿੰਨਾ ਟਾਈਮ ਲੱਗਾ ਭਾਵੇਂ ਹੁੰਦਾ ਫਰੀ ਨੇ ਕਿਤੇ ਫੋਨ
ਸ਼ੌਂਕ ਜਿਹਾ ਪਿਆ, ਮੈਨੂੰ ਵੀ ਸ਼ੌਂਕ ਹੈ ਘੋੜੀਆਂ ਜੀਆਂ ਦਾ। ਉਹ ਹੋਇਆ ਇਕੱਠੇ ਉਦੋਂ ਨਾ ਮੁੰਡੇ ਨੂੰ ਲੈ ਕੇ ਦਿੱਤੀ ਪਛੇਰੀ ਲਈ ਉਹਨੇ, ਉੱਧਰ ਗਿਆ।
ਉਹ ਅਸਲ 'ਚ ਵਾਕਿਆ ਭਾਂ ਜੀ ਉੱਥੋਂ ਤੁਹਾਡੇ ਨਾਲ ਨਹੀਂ ਕੀਤੀ ਜਾਂਦੀ ਤੇ ਬਾਹਰ ਫਸਿਆ
ਕਰਨ ਲੱਗਾ, ਉਹ ਐ ਬੁੜਕਦਾ ਸੀ। ਉਹ ਜਦੋਂ ਬੁੜਕਦਾ ਸੀ ਨਾ, ਤੇ ਮੈਂ ਕਿਹਾ ਵੀ ਇਹਨੇ ਬੁੜਕਣਾ, ਮੈਂ ਨਾ ਜਿਸ ਤਰ੍ਹਾਂ ਮੰਨ ਕੇ ਚੱਲ ਵੀ ਐ ਸਾਈਡ ਨੂੰ ਕਰਦਾ ਬਾਂਹ ਦੇ ਨਾਲ।
ਉੱਥੇ ਰੁਕ
ਉਹ ਹੁਣ ਵੇਖ ਆ ਮੇਰੀ ਵੱਜੀ ਉਹਦੇ। ਹੁਣ ਮੈਂ ਤੁਸੀਂ ਸੱਚ ਨਹੀਂ ਮੰਨਣਾ, ਮੇਰੀ ਤੇ ਸਾਲਾ ਇਦਾਂ ਵੇ ਬਾਂਹ ਟੁੱਟ ਗਈ ਇੱਥੋਂ, ਇੰਨੇ ਜ਼ੋਰ ਦੀ ਵੱਜੀ ਮੇਰੀ। ਉਹਦੀ ਹੱਡੀ ਤੇ ਨਹੀਂ ਵੱਜੀ, ਉਹਦੀ ਵੱਜੀ ਆ ਸੀ, ਆ ਨੱਕ ਵੱਜ ਕੇ ਨਾ ਇੱਥੇ। ਹਾਂ, ਨਾਲੇ ਮੈਂ ਉਹਨੂੰ ਕੱਲ ਮਿਲਿਆ, ਮੈਂ ਕਿਹਾ ਭਰਾਵਾ ਮੇਰਾ ਕਿਤੇ ਤੇਰੇ ਨਾਲ
ਅਸਲ 'ਚ ਨਾ ਭਾਂ ਜੀ, ਅਸਲ 'ਚ ਗੱਲ ਨਾ ਇੱਕ ਨਾ ਉਹਦੀ ਪਿਕਅਪ ਵਾਲੀ ਭਲਵਾਨ ਨੂੰ ਭੱਜ ਕੇ ਆਉਣ ਲੱਗਾ ਇੱਕ ਵਾਰੀ, ਜਦੋਂ ਭਲਵਾਨ ਨੇ ਮਾਰੀ, ਉਹ ਜੱਟ ਉੱਥੇ ਰੁਕ
ਉਹਦੀ ਕੌਡੀ ਵੇਖੀ ਕਿੱਦਾਂ ਵਾ, ਉਹ ਉਛਲ ਕੇ ਕੌਡੀ ਪਾਉਂਦਾ ਐ ਨੱਚ ਕੇ ਜੇ, ਉਹ ਟੱਪ ਕੇ ਜੇ।
ਭਲਵਾਨ ਐਂ ਕਰਦਾ, ਉੱਥੇ ਰੁਕ
ਮੇਰੇ ਦਿਮਾਗ 'ਚ ਨਹੀਂ ਹੈਗਾ ਵੀ ਮੈਂ ਤੇ ਮਾਰੂੰਗਾ। ਆਪਾਂ ਜਿਹਦੇ ਮਾਰੀਆਂ ਆਪਾਂ ਸ਼ਰੇਆਮ ਮਾਰੀਆਂ, ਆਪਾਂ ਡਰਦੇ ਆ? ਕਬੱਡੀ ਹੈਗੀ ਉਹ ਚੀਜ਼, ਜਿਹਦੇ ਨਹੀਂ ਮਾਰੀ ਨਹੀਂ ਮਾਰੀ।
ਉਹ ਅਸਲ 'ਚ ਪਿਕਅਪ ਉੱਥੇ ਰੁਕ ਗਿਆ ਕਰਕੇ ਵੱਜ ਗਈ ਜੇ।
ਹੁਣ ਮੈਂ ਐਵੇਂ ਡਰੀ ਜਾਵਾਂ ਕਿ ਮੈਂ ਨਹੀਂ ਮਾਰਦਾ। ਹੁਣ ਆਵੇ ਉਹਨੇ ਗੁੱਜਰ ਨੇ ਛੱਡੀ ਨਹੀਂ ਧੌਣ ਲਾਉਂਦੇ ਸਿਰ 'ਚ।
ਉਹ ਬਾਲੀ ਦਰਿਆ ਸੀ ਮਾਰੀ ਰਾਜੂ ਦੇ।
ਉਹ ਆਖੀ ਨੇ ਫਾ ਫਾ ਫਾ।
ਨਹੀਂ, ਉਹ ਕਾਹਦੀ ਬੋਲ ਹੈ? ਬੋਲ ਕਾਹਦੀ ਹੋ ਯਾਰ? ਉਹ ਮੇਰੀ ਗੱਲ ਸੁਣ, ਆ ਚੀਜ਼ ਆ ਮਾਰੀ ਉਹਨੇ ਐ ਰੁਕ, ਇਹ ਫੌਲ ਹੈ?
ਨਹੀਂ, ਮੁੱਕੀ ਨੂੰ ਲੀੜਦਾ।
ਉਹ ਨਹੀਂ, ਤੁਸੀਂ ਭਲਵਾਨ ਜੀ, ਇੱਕ ਗੱਲ ਸੁਣ, ਉਹਦੀ ਮੁੱਕੀ ਪਿਛਲੇ ਬੰਨੇ ਜਦੋਂ ਵੱਜੀ ਆ, ਮਿੱਟੀ ਨਹੀਂ ਹੂੰ।
ਮੁੱਕੀ ਮਿੱਟੀ ਸੁੱਕ ਬੰਦਾ ਨਹੀਂ ਡਿੱਗਣਾ।
ਪਰ ਮੈਂ ਉਹ ਮਾਰਦਾ, ਆਹ ਚੀਜ਼ ਮਾਰਦਾ, ਆਹ ਚੀਜ਼
ਇਹ ਚੀਜ਼ ਵੱਜਦਾ।
ਤੈਨੂੰ ਦੱਸਦਾ, ਉਹਦੇ ਨਾ ਉਹ ਜਦੋਂ ਇੱਥੋਂ ਲਿਆਉਂਦਾ ਨਾ, ਇੱਥੋਂ ਲਿਆਉਂਦਾ, ਤੁਹਾਨੂੰ ਲੱਗਦਾ ਉਹ ਇੱਥੇ ਲਿਆ ਕੇ ਖੋਲ ਦਿੰਦਾ ਵਾ।
ਬੰਦਾ ਨਹੀਂ ਡਿੱਗਣਾ ਮੁੱਕੀ ਨਾਲ, ਬੰਦਾ ਧੌਣ ਨਹੀਂ ਹਾਂ, ਬੰਦਾ ਧੌਣ ਨਹੀਂ ਡਿੱਗਣਾ।
ਮੁੱਕੀ ਨਾਲ ਨਹੀਂ ਡਿੱਗਣਾ। ਉਹ ਭਾਜੀ ਵੇਖੋ ਨਾ ਕੋਈ ਲੱਤ ਨਾ ਕੋਈ ਐਂ ਕਰਕੇ
ਉਹ ਭਲਾ ਕਿੱਦਾਂ ਮਾਰਦਾ, ਉਹ ਏਦਾਂ ਰਹਿ ਕੇ ਤੇ ਉਹ ਮਾਰਦਾ ਐ ਰੋਕ ਪੂਰੀ ਤਣ ਕੇ।
ਬਾਈ ਮਾਰਦਾ ਪਾਸੇ ਹੀ ਇੱਕ ਪਾਸੇ ਹੀ।
ਉਹ ਅਬਦੁੱਲਾ ਜਾ।
ਹਾਂ, ਉਹਨੇ ਆਪ ਸਾਈਡ ਦਿੱਤੀ ਵੀ ਤੈਨੂੰ ਮੋੜ, ਉਹ ਮੋੜਿਆ, ਉਦੋਂ ਛੱਡੀ ਉਹਨੇ।
ਆਟਾ ਨਾਲ ਉਹਦਾ ਸਾਰਾ ਸਰੀਰ ਵੀ ਕਿੱਦਾਂ ਦਾ ਕੁੜੀ ਉਹਦਾ।
ਉਹਦਾ ਹੱਥ ਹੁੰਦਾ ਵੇਖ ਲਓ ਸਰੀਰ ਵੀ ਉਹਦਾ।
ਓਏ ਜਦੋਂ ਨਾ ਬੰਦਾ ਪੂਰਾ ਲੀਹਾਂ ਤੇ ਹੋਵੇ ਨਾ, ਉਦੋਂ ਇਦਾਂ ਕਰਦਾ ਹੀ ਹੁੰਦਾ।
ਹਾਂ
ਸਹੀ ਆ।
ਸਟੀਰੋਇਡ ਕੋਈ ਵੀ ਸਟੀਰੋਇਡ ਨੇ ਜਿਹੜੀ ਚਰਬੀ ਆ ਉਹ ਕਿੱਥੋਂ ਲੈਣੀ ਹੈ? ਚਰਬੀ ਤੁਹਾਡੇ ਸਰੀਰ ਚੋਂ ਹੀ ਲੈਣੀ ਹੈ ਨਾ।
ਹਾਂ, ਖੁਰਾਕ ਤੋਂ ਲੈਣੀ।
ਤੁਹਾਡੇ ਸਰੀਰ ਦੇ ਵਿੱਚ ਜੇ ਖੁਰਾਕ ਹੈਗੀ ਆ ਤੇ ਤੁਹਾਡੇ ਖੁਰਾਕ ਚੋਂ ਹੀ ਲਊਗੇ ਨਾ ਸਾਰਾ ਕੁਝ।
ਬਿਲਕੁਲ,
ਹਾਂ, ਪਟੀ।
ਜਿਹੜਾ ਬੰਦਾ ਬੱਚਾ ਕੂਲਾ ਨਾ, ਜਿਹਨੂੰ ਕਹਿੰਦੇ ਆਪਾਂ ਪਹਿਲੀ ਪਹਿਲੀ ਨਾ ਵੀ ਬੜਾ ਅਸਰ ਕਰਦਾ ਜਾਂ ਜਿੱਦਾਂ ਮਰਜ਼ੀ ਲਾ ਲਾ ਨਾ, ਤੇ ਉਹਨੂੰ ਅਸਰ ਕਿਉਂ ਜ਼ਿਆਦਾ ਹੁੰਦਾ?
ਬਿਨ ਬੰਦਾ।
ਕਿਉਂਕਿ ਉਹਦੇ ਚ ਨੈਚੁਰਲੀ ਸਾਰਾ ਕੁਝ ਇੱਕ ਤਰ੍ਹਾਂ ਹੁੰਦਾ।
ਹਾਂਜੀ,
ਜੇ ਉਹ ਖੁਰਾਕ ਘੱਟ ਵੀ ਖਾਂਦਾ ਨਾ, ਉਹ ਲੱਗਦਾ ਉਹਨੂੰ ਉਹਦੇ ਸਰੀਰ ਚੋਂ ਬਾਡੀ ਚੋਂ ਖਿੱਚ ਕੇ ਮਸਲਾਂ 'ਚ ਵਾੜ ਦਿੰਦਾ।
ਬਿਲਕੁਲ,
ਉਹ ਤੋਂ ਬਾਅਦ ਚ ਉਹਦੇ ਉਹ ਥੱਲੇ ਡਾਊਨਫਾਲ ਕਿਉਂ ਹੁੰਦਾ? ਉਹ ਉਨੀ ਡਾਈਟ ਨਹੀਂ ਖਾਂਦਾ, ਉਨੀ ਖੁਰਾਕ ਨਹੀਂ ਖਾਂਦਾ। ਜੇ ਹੁਣ ਮੰਨ ਲਾ ਉਹਨੇ ਸਟੀਰੋਇਡ ਲਾ ਲਿਆ, ਕੋਈ ਵੀ ਚੀਜ਼ ਲਾ ਲਿਆ, ਜੇ ਉਨੀ ਪ੍ਰੋਪਰ ਡਾਈਟ ਤੁੰਨ ਕੇ ਰੱਖ ਦੇਣਾ ਨਾਲ, ਤੇ ਸਟੀਰੋਇਡ ਤੁਹਾਨੂੰ ਡੱਕਾ ਵੀ ਨੁਕਸਾਨ ਨਹੀਂ ਕਰਦਾ, ਡੱਕਾ ਵੀ।
ਉੱਥੇ ਮੇਨਟੇਨ ਰਹਿੰਦਾ ਬੰਦਾ।
ਤੇ ਜੇ ਤੁਸੀਂ ਖਾਣਾ ਹੀ ਕੱਖ ਨਹੀਂ ਆ ਤੇ ਫਿਰ ਤੁਹਾਨੂੰ ਕੀ ਕਰੇ ਸਟੀਰੋਇਡ? ਉਹ ਇਹ ਨਹੀਂ ਹੈ ਚੀਜ਼। ਫਿਰ ਇੱਕ ਚੀਜ਼ ਤੋਂ ਬਚੋ ਭਲਵਾਨ ਜੀ, ਜਾਂ ਜੇ ਸਟੀਰੋਇਡ ਲਾਉਣਾ ਮੌਕੇ ਵਾਲੇ ਤੋਂ ਬਚੋ, ਬੰਦਾ ਫਿਰ ਨਹੀਂ ਜਾਂਦਾ।
ਲੀਵਰ ਭਰਿਆ ਹੀ ਚਾਹੀਦਾ ਫਰੂਟ ਨਾਲ, ਖੁਰਾਕ ਨਾਲ।
ਜੇ ਤੁਸੀਂ ਦੋਵੇਂ ਚੀਜ਼ਾਂ ਲਾਉਣੀਆਂ ਤੇ ਫਿਰ ਮਿਹਨਤੀ ਹੋ ਜ਼ਿਆਦੇ।
ਖੁਰਾਕ ਮਿਹਨਤ ਹੋਵੇ ਨਾਲ ਫੁੱਲ
ਹਾਂ, ਖੁਰਾਕ ਵੀ ਰੱਖੋ ਫੁੱਲ, ਫਿਰ ਮਿਹਨਤ। ਜੇ ਤੁਸੀਂ ਮੰਨ ਕੇ ਚੱਲੋ ਦੋਵਾਂ ਚੀਜ਼ਾਂ ਚੋਂ ਇੱਕ ਚੀਜ਼ ਨਹੀਂ ਕਰਦੇ, ਖੁਰਾਕ ਨਹੀਂ ਖਾਂਦੇ, ਬਾਕੀ ਸਾਰਾ ਨੱਪੀ ਜਾਂਦੇ, ਤੇ ਫਿਰ ਉਹ ਕਿੱਥੇ ਕਿੱਥੇ
ਬਾ ਨਹੀਂ, ਇਹ ਤਾਂ ਗੱਲ ਹੈਗੀ
ਉਹ ਫਿਰ ਥੋੜਾ ਜਿਹਾ ਹੀ ਆ।
ਜਾ ਕੇ ਥੋੜਾ ਸਾਡੇ ਨਾਲ ਪਤਾ ਨਹੀਂ ਕਿੰਨੇ ਹੰਡ ਗਏ ਯਾਰ।
ਨਹੀਂ ਆ। ਸਹੀ ਗੱਲ ਭਾਂਜੀ, ਇਹ ਗੱਲ
ਅਸੀਂ
ਹਾਂ
ਨਹੀਂ, ਇਹ ਗੱਲ ਭਾਂਜੀ ਤੁਹਾਡੀ ਸਹੀ ਹੈ।
ਅੱਜ ਵੀ ਉਹੋ ਜਿਹੇ ਆ, ਕੱਲ ਵੀ ਉਹੋ।
ਮੈਨੂੰ ਆਪਦਿਆਂ ਨੂੰ ਭਾਂਜੀ, ਮੈਨੂੰ ਆਪਦਿਆਂ ਨੂੰ ਦੱਸੋ ਕਿ ਲੱਗਦਾ ਜਿਵੇਂ ਹੁਣ ਕੀਤੀ ਨਾ
ਬਿਲਕੁਲ
ਭਲਵਾਨ ਜੀ, ਚਲੋ ਬਾਬਾ ਮਿਹਰ ਕਰੇ, ਭਲਵਾਨ ਬੰਦੇ ਨੂੰ ਬੱਕਰਾ ਜ਼ਰੂਰੀ ਖਾਵੇ
ਪਹਿਲਾਂ ਮੈਂ ਮੰਨ ਲਾ ਕਿ
ਬਿਲਕੁਲ ਸਰ,
ਉਸਤਾਦ ਜੀ, ਬੱਕਰਾ ਪੱਕਾ ਖਾਇਆ ਕਰੋ ਮੇਰੇ ਭਰਾ, ਜ਼ਰੂਰ।
ਭਾਂਜੀ ਖੇਮ ਕਰਨ ਵਾਲਾ ਨਿਸ਼ਾਨ ਵਾਲਾ
ਨਹੀਂ ਨਹੀਂ, ਬਿਲਕੁਲ ਸਰ,
ਹਾਂ, ਖੁਰਾਕ ਤੋਂ ਨਾਗਾ ਨਾ ਪਾਇਆ ਕਰੋ।
ਭਾਂਜੀ ਨਿਸ਼ਾਨ ਪਾਲਾ ਨਹੀਂ ਖੇਮ ਕਰਨ ਵਾਲਾ।
ਨਹੀਂ ਨਹੀਂ ਠੀਕ ਹੈ।
ਹਾਂ
ਇੱਥੋਂ ਮੈਂ ਪੱਕਾ ਭਲਵਾਨ ਜੀ ਲੈ ਕੇ ਜਾਂਦਾ, ਜੋ ਇਹਨੂੰ ਫੋਨ ਲਾ ਲਈਦਾ ਵਿਚਾਰੇ ਨੂੰ, ਇਹ ਵੜਦਾ ਵਾ ਤੇ ਮੰਗਲਵਾਰ।
ਹਾਂ, ਚੱਲ ਮੈਨੂੰ ਰੋਜ਼ ਫੋਟੋ ਪਾਉਣੀ, ਅੱਜ ਜਾ ਕੇ ਪਾਈ ਫੋਟੋ, ਇੱਧਰ ਲੱਗ ਜਾਊ ਪਤਾ ਫੋਟੋ।
ਹਾਂ ਕੋਈ ਨੀ, ਹਾਂ ਠੀਕ ਆ ਭਲਵਾਨ ਜੀ, ਪਾਉਂਗਾ ਮੈਂ। ਨਹੀਂ, ਅੱਜ ਤਾਂ ਨਹੀਂ ਭਲਵਾਨ ਜੀ, ਸੋਮਵਾਰ ਨਹੀਂ ਮੈਂ ਖਾਂਦਾ, ਅੱਜ ਤਾਂ ਨਹੀਂ ਪਾਈ, ਸਵੇਰੇ ਪਾ ਦੂੰਗਾ ਭਲਵਾਨ ਜੀ ਉਹਨੂੰ।
ਇਹ ਕਿਹੜੇ ਬਾਬੇ ਦਾ ਦਿਨ ਸੋਮਵਾਰ ਦੀ ਖਾਂਦਾ?
ਇੱਕ ਮਿੰਟ, ਮੈਂ ਬਾਬਾ ਭਾਅ ਸਿੰਘ ਜੀ ਭਲਵਾਨ ਠੀਕ ਆ।
ਤੂੰ ਫੋਟੋ ਇਹ ਮੈਂ ਫੋਟੋ ਲੈਣੀ ਹੈ ਕਦੀ ਐ ਚੀਜ਼ ਦੇ ਬਾਰੇ, ਕਦੀ ਇਹ ਨਾ ਹੋਵੇ ਤੂੰ ਤਿੰਨ ਚਾਰ ਫੋਟੋ ਮੈਂ ਇੱਕ ਦਿਨ ਲਾ ਕੇ ਤੇ ਮੁੜ ਕੇ ਵੱਖਰੀਆਂ ਵੱਖਰੀਆਂ ਕਰਕੇ ਪਾਈ ਜਾਵਾਂ।
ਨਾ ਨਾ, ਨਹੀਂ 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 ਭਲਵਾਨ ਜੀ, ਭਾਵੇਂ ਇੱਕ ਮਿੰਟ ਭਲਵਾਨ ਜੀ, ਭਾਵੇਂ ਨਿਸ਼ਾਨ
ਇਹ ਬੱਕਰੇ ਬੱਕਰੇ ਬਾਬੇ ਦਾ ਅੱਜ ਇੱਥੇ ਲੈ ਗਿਆ।
ਇਹ ਇੱਕੇ ਦਿਨ ਕਿਲੋ ਮੀਟ ਲਿਆ ਕੇ ਤੇ ਵੱਖਰੀਆਂ ਵੱਖਰੀਆਂ ਥਾਲੀਆਂ 'ਚ ਪਾ ਕੇ ਤੇ ਮੁੜ ਕੇ ਪਾ ਕੇ ਭਲਵਾਨ ਨੂੰ ਮੈਂ ਪਾ ਦਿਆ ਕਰੂੰਗਾ।
ਨਹੀਂ ਨਹੀਂ ਲਿਆਉਣਾ ਤਾਂ ਮੈਂ ਇਦਾਂ ਹੀ ਆ ਵੀ ਜਿਵੇਂ ਸ਼ੁੱਕਰਵਾਰ ਲਿਆਉਣਾ, ਸ਼ੁੱਕਰ ਸ਼ਨੀ ਖਾ ਲਈਦਾ ਇਦਾਂ 1.5-2 ਕਿਲੋ। ਭਲਵਾਨ ਜੀ ਨੂੰ ਪੁੱਛ ਲਿਓ ਪਾਲੇ ਨੂੰ।
ਅਜੇ ਜਿੱਦਣ ਤੂੰ ਖਾਏਗਾ ਨਾ ਮੈਂ ਦੱਸ ਦੂੰ।
ਨਹੀਂ ਖਾਂਦਾ ਭਲਵਾਨ ਜੀ, ਉਹ ਭਲਵਾਨ ਜੀ ਹੁਣ ਉਹ ਪਹਿਲੀ ਰਿਕਵਰੀ ਮਾਹਾਂ ਹੀ ਉਹ ਘੰਟੇ ਨੂੰ।
ਨਹੀਂ, ਅਜੇ ਨਹੀਂ ਖਾਣਾ, ਜਦੋਂ ਤੂੰ ਖਾਏਗਾ ਮੈਂ ਦੱਸ, ਮੈਂ ਉਸਤਾਦ ਜੀ ਦੱਸ ਦੂੰਗਾ, ਖਾਓ ਅਜੇ।
ਮੰਨ ਵੀ ਲਈਦੀ ਆ, ਸੁਣ ਵੀ ਲੈ।
ਨਹੀਂ ਮੰਨਣਾ ਤਾਂ ਠੀਕ ਆ ਸਾਹਿਬ ਜੀ, ਮੈਂ
ਮੈਂ ਤੈਨੂੰ ਜਿੱਦਣ ਤੂੰ ਜਿੱਦਣ ਖਾ ਲਿਆ ਮੈਂ ਤੈਨੂੰ ਦੱਸ ਦੇਣਾ ਵੀ ਤੂੰ ਖਾਣਾ।
ਉਹਨੇ ਉੱਥੋਂ ਤੁਰੇ ਆਉਂਦੇ ਨੂੰ ਦੱਸ ਦੇਣਾ ਜਿੱਦਾਂ ਤੂੰ ਖਾਧਾ ਹੋਇਆ ਹੋਵੇਗਾ।
ਤਾਂ
ਗੱਡੀ ਦੇ ਉੱਤਰ ਹੀ ਦੱਸ ਦੇਣਾ ਸਾਲ
ਹਾਂ, ਉੱਤਰ ਕੇ ਦੱਸ ਦੂੰ ਮੈਂ ਤੈਨੂੰ।
ਹੁਣ ਭਲਵਾਨ ਜੀ ਤੁਹਾਨੂੰ ਦਰਸ਼ਨ ਉਦੋਂ ਦੇਣੇ, ਤੁਸੀਂ ਉਤਰਿਆ ਸਾਰਾ ਖਰਾ ਸੁੱਖ।
ਨਹੀਂ, ਦਰਸ਼ਨ ਕੀ, ਤੁਸੀਂ ਆਉਣਾ ਹੀ ਆ ਉਹ ਤੇ ਮੈਂ ਤੈਨੂੰ ਜੇ ਕਹਿ ਤਾ ਤੈਨੂੰ ਤੇ ਮੈਂ ਹੀ ਤੈਨੂੰ, ਤੂੰ ਉਸਤਾਦਾਂ ਦੇ ਗੁੱਸੇ ਕਰਦੇ ਜੇ।
ਉਹ ਨਹੀਂ ਨਹੀਂ, ਉਹ ਨਾ ਨਾ ਭਲਵਾਨ ਜੀ, ਤੁਹਾਡਾ ਗੁੱਸਾ ਕਰਕੇ ਕਿੱਥੇ ਜਾਣਾ ਭਾਈ ਸਾਹਿਬ ਨੂੰ ਕੋਈ ਚੱਕਰ ਨਹੀਂ।
ਤੇਰੇ ਚੰਗੇ ਲਈ ਆ ਸੁੱਖ। ਤੂੰ ਵੀ ਦੇਖ ਤੂੰ ਪਹਿਲਾਂ ਕੀ ਹੁਣ ਕੀ ਆ।
ਭਲਵਾਨ ਜੀ ਉਹੀ ਗੱਲ ਆ, ਉਹ ਮੈਂ ਨਾ ਅੱਗੇ ਜੇ ਚੌਂਚ ਲੱਗੀ ਦਾ ਚੱਲ ਹੁਣ ਇਹ ਹੁੰਦਾ ਚੱਲ ਵੇਟ ਹੋ ਜੇ, ਚੱਲ ਲੱਗੀ ਹੋਈ ਹੈ ਨਾ ਬੰਦੇ ਦੇ ਗੱਲ ਪੈਣ ਨੂੰ ਨਹੀਂ ਭਲਵਾਨ ਜੀ ਜੀ ਕਰਦਾ, ਕੁੜੀ ਅੰਦਰੋਂ ਜੀ
ਮੈਂ ਤੁਹਾਨੂੰ ਇੱਕ ਚੀਜ਼ ਦੱਸਾਂ, ਇੱਕ
ਮੈਂ ਉਹੀ ਤੈਨੂੰ ਦੱਸਦਾ
ਦਾਰੀ ਜਾਵੇ।
ਨਾ ਗੱਲ
ਵੀ ਤੂੰ ਆਪਣੇ ਆਪ ਹੀ ਦੇਖ ਲੈ।
ਹਾਂ ਪਤਾ ਭਲਵਾਨ ਜੀ, ਫਰਕ ਪਿਆ ਤੇ ਕਮੀ ਜਿਹੜੀ ਆਪਣੇ ਮੰਨਣੀ ਚਾਹੀਦੀ।
ਮੈਂ ਤੈਨੂੰ ਦੱਸਦਾ, ਇੱਕ ਨਾ ਬੱਚੇ ਅਜੇ ਯੰਗ ਏਜ ਆ, ਮੈਂ ਇਹ ਚੀਜ਼ ਚਾਹੁੰਦਾ ਕਿ ਅਜੇ ਤੇ ਤੁਸੀਂ ਛੋਟੇ ਜੇ ਮਾਮਾ, ਤੋਂ ਤੁਹਾਨੂੰ ਨਾ ਬੰਦੇ ਦੇ ਢੇਰੀਆਂ ਤੱਕ ਬੰਦੇ ਨੂੰ ਰਾਹ ਨਾ ਮਿਲੇ।
ਹਾਂ, ਨਹੀਂ ਪਹਿਲਾਂ ਕਿਹੜਾ ਜਿਹਾ ਹੋ ਗਿਆ ਇਹ।
ਇਹ ਜਿਹੜੀ ਜਵਾਨੀ ਹੈ ਨਾ, ਇਹ ਬਾਰ-ਬਾਰ ਨਹੀਂ ਆਉਣੀ।
ਆਹੋ, ਮੈਂ ਇਹਦਾ ਰਾਹ ਭਲਵਾਨ ਜੀ ਨਹੀਂ ਦਿੰਦਾ ਹੁੰਦਾ ਛੇਤੀ ਕੀਤਾ ਤੇ ਮੋਰ
ਹਾਂ, ਹੁਣ ਤੇ ਮਾਮਾ ਪਤਾ ਨਹੀਂ ਕੀ ਨਹੀਂ ਹੋ ਜਾਊਗਾ, ਇੱਕ ਵਾਰ
ਹੁਣ ਤੇ ਆਪ ਛੱਡ ਗਿਆ।
ਨਹੀਂ ਬਸ ਭਲਵਾਨ
ਆਉਂਦਾ ਹੁੰਦਾ ਚੱਕਰ ਜਿਹਾ ਹੁੰਦਾ ਹੁੰਦਾ।
ਮਿਹਨਤ ਲਾ, ਹੋ ਜਾਣਾ ਸਾਰਾ ਕੁਝ ਇੱਥੇ ਹੀ ਆ।
ਉਹ ਗਲਤੀ ਇਹ ਜਦੋਂ ਲਿਆਂਦੀ ਭਲਵਾਨ ਜੀ, ਜਦੋਂ ਭਲਵਾਨ ਜੀ ਇੱਦਾਂ ਦਾ ਸਮਾਂ ਆਵੇ ਨਾ, ਸਮਾਂ ਹੁਣ ਜਿੱਦਾਂ ਇੱਦਾਂ ਹੁੰਦਾ ਨਾ, ਮੈਨੂੰ
ਪ੍ਰੋਟੀਨ ਲਿਆ ਨਾਲ ਵਧੀਆ ਜੀ ਜਾਂਦੀ ਹੈ।
ਮਲਟੀ ਵਿਟਾਮਿਨ ਵਿਟੂਮਿਨ ਸਾਰਾ ਕੁਝ ਖਾ, ਪੂਰਾ ਰੱਖ।
ਮੈਂ ਤਾਂ ਸਭ ਕੁਝ ਹੈਗਾ ਭਲਵਾਨ ਜੀ।
ਉਹ ਇੱਕ ਨਾ ਇੱਕ ਤੈਨੂੰ ਮੈਂ ਦੱਸਾਂ ਗੱਲ ਸੁਣ ਸੁੱਖ, ਇੱਕ ਚੀਜ਼ ਇਹ ਨਾ ਸੋਚਿਆ ਕਰੋ ਮੈਂ ਜੱਫਾ ਪਾਉਣਾ, ਬੰਦੇ ਤੇ ਸਟਰਗਲ ਡੱਕਿਆ ਕਰ। ਹੁਣ ਜੀਵਨ ਦੇ ਮਗਰ ਭੱਜਣਾ, ਜੀਵਨ ਦੇ ਮਗਰ ਭੱਜਣ ਦਾ ਤੈਨੂੰ ਫਾਇਦਾ ਕੋਈ?
ਮੈਂ ਟਾਟੋ
ਨਹੀਂ ਨਹੀਂ, ਇੱਕ ਮਿੰਟ ਮੇਰੀ ਗੱਲ ਸੁਣ। ਉਹਦੇ ਉਹ ਲੀਕ ਨੂੰ ਪਿੱਛੇ ਜਾਣ ਦਿਆ, ਤੂੰ ਉਹਦੇ ਲੱਤਾਂ ਚੌੜੀਆਂ ਕਰ ਕਰ ਉਹਦੇ ਮਗਰ ਭੱਜੀ ਜਾਂਦਾ।
ਉਹ ਨਹੀਂ।
ਉਹ ਭਲਵਾਨ ਜੀ, ਮੇਰੀ ਗੱਲ, ਇਹੋ ਜਿਹੇ ਬੰਦੇ ਉੱਥੇ ਦੱਬੀ ਦੇ ਹੁੰਦੇ।
ਨਹੀਂ ਲਾਇਆ ਉਹ ਨਾ ਲੀਗਾ ਨੂੰ।
ਨਾ ਨਾ।
ਧੱਕਾ ਤਾਂ ਮੈਂ ਮਾਰੀ ਉਹਨੂੰ ਉੱਥੇ। ਸਾਲਾ ਘੁੰਮ ਗਿਆ।
ਤੈਨੂੰ ਮੈਂ ਦੱਸਾਂ, ਡੀ ਕੋਲੇ ਆ ਜਾ, ਡੀ ਕੋਲੇ ਨੇ ਨਿੱਕਾ ਮੋੜਾ ਮਾਰਨਾ, ਉੱਥੇ ਧੱਕਾ ਮਾਰ।
ਮਾਰਦਾ ਇਹਨੂੰ।
ਜੇ ਤੁਸੀਂ ਪਿੱਛੇ ਭੱਜਦੇ ਤਾਂ ਮਤਲਬ ਨਹੀਂ ਕੋਈ, ਪਿੱਛੋਂ ਪਿੱਛੇ ਜਾ ਕੇ ਉਹਨੇ ਕੁੱਚੀ ਮਾਰਨੀ ਤੇ ਭੱਜ ਜਾਣਾ ਤੁਹਾਡੇ ਲਾਗੋਂ, ਕਿਉਂਕਿ ਉਹਦੇ ਸਟ੍ਰੈਚੇਬਲ ਜ਼ਿਆਦਾ
ਤੈਨੂੰ ਥੋੜੀ ਹੁੰਦਾ ਜਿਹਨੇ ਕਿੱਧਰ ਖੜਾ, ਤੂੰ ਉਹਨੂੰ ਸਾਰਾ ਕੁਝ ਦਿੰਦਾ ਸਾਹਮਣੇ, ਸਿੱਧਾ ਆ ਤੈਨੂੰ ਬੈਕ।
ਹੁਣ ਜਦੋਂ ਪਿੱਛੇ ਜਾਏਗਾ ਨਾ, ਡੀ ਕੋਲੇ ਪਿੱਛੇ ਚੱਲ ਜਾਏਗਾ, ਉੱਥੇ ਮੋੜਾ ਨਹੀਂ ਵੱਜਦਾ, ਉੱਥੇ
ਕਬੱਡੀ ਪਾਉਣ ਲੱਗਾ ਲੀਗ ਦੇ ਨਾਲ ਆਇਆ ਉਹ ਤੇ ਮੈਂ ਚੈਨ ਚ ਲੱਗਿਆ, ਇੱਕੇ ਢੋਟ ਮਾਰੀ, ਮੈਂ ਲੈਣੋਂ ਪਾਰ ਕਰ ਦਿੰਦਾ, ਉਹ ਘੁੰਮ ਗਿਆ ਇੱਕੇ।
ਪਿੱਛੇ ਪਿੱਛੇ ਚੱਲ ਜਾਈਦਾ ਹੁੰਦਾ। ਅਜੇ ਤੱਕ ਇਹ ਦਿਮਾਗ 'ਚ ਰੱਖੋ ਗੱਲਾਂ ਵੀ ਜਿਹੜਾ ਬੰਦਾ ਕਿੱਦਾਂ ਦਾ ਕਿੱਦਾਂ ਦਾ ਨਹੀਂ ਆ। ਮੈਂ ਅਜੇ ਤੱਕ ਨਾ ਕਈ ਇੰਨੀਆਂ ਗਲਤੀਆਂ ਇਹ ਕਰਦੇ ਆ, ਉਹ ਏਕਮ ਤੇ ਹਿਸਾਬੋਂ ਜ਼ਿਆਦੀਆਂ ਗਲਤੀਆਂ ਕਰਦਾ ਨਾ। ਮੈਂ ਇਹਨੂੰ ਕਹਿੰਦਾ ਬੰਦੇ ਤੇ ਇੰਦਰਜੀਤ ਵੇਲਾ, ਇੰਦਰਜੀਤ ਦਾ ਕਿੱਡਾ ਕੁ ਸਰੀਰ ਆ, ਤੇਗਾ ਵੇਖਿਆ ਮਾਰਦਾ ਬੰਦੇ ਨੂੰ?
ਚੁੰਬੜਿਆ ਨਹੀਂ ਜਾਂਦਾ ਨਾਲ ਉਹ।
ਵੇਖਿਆ ਤੇਗਾ ਮਾਰਦਾ?
ਸਾਲਾ ਸਿੱਧੀ ਭੱਜਿਆ ਜਾਂਦਾ ਆ ਬਾਂਹ ਤੇਰਾ ਹੁੰਦਾ ਵਾ।
ਅਸਲ 'ਚ ਨਾ ਆਪਾਂ ਜਿਹੜੇ ਮਾਝੇ ਵਾਲੇ ਆ ਨਾ, ਆਪਾਂ ਮਾਝੇ ਵਾਲਿਆਂ ਨੂੰ ਥੋੜੀਆਂ ਦੇਰ ਬਾਅਦ ਗੱਲਾਂ ਚੇਤੇ ਦੁਆਬੇ ਵਾਲੇ
ਮੇਰੇ ਕੋਲ ਜੀ ਆ ਲੱਗਿਆ ਮਸਾ ਟੁੱਟਿਆ।
ਮਸਲ ਟੁੱਟਿਆ।
ਪੀਸੀਡੀ ਜੋ ਕੀਤੀ ਨਾ ਮੈਂ ਉਹ ਇਦਾਂ।
ਮੈਨੂੰ ਦੱਸਿਆ ਤੇ ਸੱਟ ਲੱਗਣੀ ਹੈ ਤੁਸੀਂ ਕਿਤੇ ਆਟੇ।
ਇਹ ਬਾਅਦ ਚ ਮੈਂ ਟੈਟੂ ਜਿਹਾ ਬਣਾਇਆ ਫੀਲ ਹੁੰਦਾ, ਟੈਟੂ ਬਣਾ ਲਈ ਉਦਾਂ ਚੱਕ ਬੜਾ ਫੀਲ ਹੁੰਦਾ ਹੈ ਹੋ ਗਿਆ ਜੀ।
ਪਾਣੀ ਪਾਣੀ ਪੂਣੀ ਲੈ ਕੇ ਬੁੱਟ ਰੋਜ਼ ਪੀ ਵੱਧ ਰੱਖ।
ਮੈਂ ਵੀ ਬੜਾ ਮਿਹਨਤ ਦੇ ਪ੍ਰਤੀ ਮੈਂ ਵੀ ਬੜਾ ਠੀਕ।
ਚਾਹੀਦਾ ਇਦਾਂ ਬੰਦਾ ਲੱਗਦੀ।
ਮੈਂ ਬੜਾ ਢੀਠ ਹਾਂ ਮੈਂ ਵੀ। ਮੈਂ ਵੀ ਚੱਲ ਉਸਤਾਦ ਕਿੰਨਾ ਕੁ ਲਾਉਣਾ, ਲਾ ਲੋ ਕੇ ਨਾ ਮੇਰੇ ਹਿਸਾਬ ਨਾਲ 15 15 18 ਚੱਕਰ ਲਾਏ ਨਾ, ਏਡੀ ਗਰਾਊਂਡ ਵਾਹਵਾ ਵੱਡੀ ਹੋਣੀ ਹੈ। ਮੈਨੂੰ ਕਹਿੰਦਾ ਭਲਵਾਨ, ਭਲਵਾਨ ਹੀ ਕਹਿੰਦਾ, ਭਲਵਾਨ ਕਰੀਏ ਬਸ। ਮੈਂ ਉਸਤਾਦ ਜੀ ਵੇਖ ਲਓ। ਮੁੜ ਕੇ ਬਾਅਦ ਚ ਕਹਿੰਦਾ ਢੀਠ ਤੂੰ ਵੀ ਬੜਾ ਮੈਨੂੰ ਜ਼ਿਆਦਾ। ਮੈਂ ਉਸਤਾਦ ਜੀ ਤੁਸੀਂ ਵੀ ਭੱਜਣ ਹੀ ਦਏ ਜੇ ਨਾ। ਇਦਾਂ ਹੀ ਮੇਰੀ ਲੱਗੀ ਉਹਦੇ ਨਾਲ ਸੰਦੀਪ ਸੁਰਖਪੁਰੀ ਨਾਲ ਅਸੀਂ ਇੰਗਲੈਂਡ, ਮੈਂ ਨਾ ਉੱਥੇ ਹੈਗੇ ਈਰਤ ਬੁੱਲ ਦੇ ਰਹਿੰਦੇ ਹੁੰਦੇ ਹਾਂ ਉੱਥੇ ਅਸੀਂ ਜੰਗਲ ਜਿਹਦੇ ਵਿੱਚ ਦੀ ਚੱਲ ਮਗਰ ਮਗਰ ਮੈਂ ਉਹਦੇ ਰਨਿੰਗ ਸਮਾਨ ਸਮੂਨ ਲਾਇਆ ਹੁੰਦਾ, ਲੱਤਾਂ ਭੈਣ ਚੋ ਕੜੱਚ ਕੜੱਚ ਕਰਨ ਵੀ ਟੁੱਟ ਚੱਲੀਆਂ ਹੁੰਦੀਆਂ ਨਾ, ਭੈਣ ਚੋ ਸੁੱਜ ਆ ਸੁੱਜ ਨਹੀਂ ਜਾਂਦੀਆਂ ਜਿੱਦਾਂ ਇਦਾਂ ਹਾਂ, ਪਰ ਮੈਂ ਕਿਹਾ ਵੀ ਉਹ ਕਿਹੜਾ ਵੀ ਉਹ ਵੀ ਥੱਕਦਾ ਹੀ ਹੋਊਗਾ।
ਟੈਟ ਹੋਈ ਨਾ। ਪੱਕੇ ਦੇ ਧੌਣ ਨਾਲ ਟੈਟ ਹੁੰਦੀਆਂ।
ਚਲੋ ਮੈਂ ਫਿਰ ਮਗਰ ਮਗਰ ਹੀ ਮੈਂ ਵੀ।
ਸੋਨੂੰ ਇਹ ਮੈਚ ਕਿਵੇਂ ਲੱਗਿਆ? ਪ੍ਰੀਤ ਲੱਧੂ ਤੇ ਗੋਪੀ ਉਸਤਾਦ ਦਾ ਮੈਚ ਸੀ, ਇਹ ਪੂਰਾ ਫਸਵਾਂ ਮੈਚ ਸੀ। ਤੁਹਾਨੂੰ ਮੈਚ ਕਿਵੇਂ ਲੱਗਿਆ ਤੇ ਉਸਤਾਦ ਦੀਆਂ ਗੱਲਾਂ ਕਿਵੇਂ ਲੱਗੀਆਂ ਤੁਹਾਨੂੰ ਕਹੀਆਂ, ਤੇ ਕਮੈਂਟਾਂ 'ਚ ਦੱਸਿਓ। ਆਪਣੇ ਮੈਚ ਦੇਖਣ ਲਈ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ।
ਲੱਖ ਨੰਬਰ ਇਸ ਵੇਲੇ ਕਹਿੰਦੇ ਚੋਲੇ ਵਾਲੇ ਨੇ ਜੋੜ ਦਿੱਤਾ ਹੈ। ਅਗਲੀ ਰੇਡ ਤੇ ਬੋਲ ਉਸੇ ਝੋਟੇ ਬੁਲਾਰੇ ਦੇ।
ਲਓ ਸਾਹਮਣੇ ਮੇਰੇ ਪੰਜਾਬੀ ਵੀਰੋ, ਖੇਡ ਮੈਦਾਨ ਦੇ ਵਿੱਚ ਛੱਪਾ ਨੌਜਵਾਨ, ਇਹ ਕਹਿੰਦੇ ਪ੍ਰੀਤ ਦਾ ਚੇਲਾ। ਆਹ ਸਾਹਮਣੇ ਭਾਈ ਲੱਧੂ ਦੀ ਧਰਤੀ ਦਾ ਛੱਪਾ, ਇਹ ਵੀ ਨੌਜਵਾਨ ਦੇ ਪੈਰਾਂ ਥੱਲੇ ਪਹਿਚਾਨ ਹੈ, ਅੱਗ ਮੱਚਦੀ ਹੈ, ਪਰ ਇਧਰਲੇ ਪਾਸੇ ਫਰੰਦੀਪੁਰੀਆ।
ਕਹਿੰਦਾ ਵੀ ਅੱਗਾਂ ਠੰਡੀਆਂ ਕਰਨੀਆਂ ਆਉਂਦੀਆਂ ਕਿ ਲੱਖ ਪਾਣੀ ਪਾ ਲਈ।
ਕਿ ਚੱਕ ਲੋ ਜੇ ਕੋਈ ਸ਼ੱਕੀ ਲੱਗਦਾ। ਨੰਬਰ ਧਾਵੀ ਦਾ, ਰੇਡ ਜੱਗੇ ਦੀ ਪੈਂਦੀ ਹੈ। ਲਓ ਸਾਹਮਣੇ ਕਹਿੰਦੇ ਜੱਗਾ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ। ਉਸਤਾਦਾ, ਅੱਜ ਪਤਾ ਲੱਗਦਾ ਹੈ ਕਿ ਭੰਡਾਲਾਂ ਦੇ ਵਿੱਚ ਧਮੱਕੜ ਨਿਕਲਦੇ ਆ, ਅੱਜ ਪਤਾ ਲੱਗਦਾ।
ਸਮਾਂ ਆਪਣੀ ਚਾਲ ਚੱਲਦਾ, ਇਹ ਬੰਨਿਆ ਰੁਕਦਾ ਨਹੀਂ। ਹੁਣ ਤਾੜੀ ਵੱਜਣੀ ਹੈ, ਹੁਣ ਤਾੜੀ ਵੱਜਣੀ ਹੈ, ਹੁਣ ਤਾੜੀ ਵੱਜਣੀ ਹੈ, ਹੁਣ ਤਾੜੀ ਵੱਜਣੀ ਹੈ, ਹੁਣ ਤਾੜੀ ਜੱਫਾ ਉਧਰ ਵੀ ਲੱਗਦਾ, ਐਂ ਲੱਗਦਾ ਵੀ ਜਿਵੇਂ ਭਾਰਤ ਤੇ ਪਾਕਿਸਤਾਨ ਵਾਲੀ ਲੱਗੀ ਹੁੰਦੀ ਹੈ।
ਵੱਜਣੀ।
ਆਹ ਫਰੰਦੀਪੁਰੀਏ ਤੋਂ ਨਰਵੈਲ ਸਿੰਘ ਜੀ ਸਰਪੰਚ, ਜਿਨ੍ਹਾਂ ਵੱਲੋਂ ਆਪਣੇ ਭਰਾ ਦਾ 1 ਲੱਖ ਦੀ ਨਗਦ ਰਾਸ਼ੀ ਦੇ ਨਾਲ ਵੱਡਾ ਸਨਮਾਨ ਹੈ, ਕਿਉਂਕਿ ਜੋਧੇ ਦੇ ਨਾਲ, ਰਣਜੋਤ ਭਰਾ ਦੇ ਨਾਲ, ਨਰਵੈਲ ਭਰਾ ਦੇ ਨਾਲ ਪੁਰਾਣਾ ਪਿਆਰ ਹੈ। ਮੈਂ ਪਹਿਲਾਂ ਕਿਹਾ ਵੀ ਪੁਰਾਣਾ ਪਿਆਰ ਹੈ, ਜਦੋਂ ਦੇ ਕੱਚੀਆਂ 'ਚ ਪੜ੍ਹਦੇ ਸੀ ਉਦੋਂ ਦਾ ਪਿਆਰ ਹੈ, ਜਦੋਂ ਦਾ ਕੱਚੀਆਂ 'ਚ ਪੜ੍ਹਦੇ ਸੀ। ਚੀਮਿਆਂ ਵਾਲੇ ਦਾ। ਆਓ ਸਾਹਮਣੇ ਕਬੱਡੀ ਦੇ ਗਰਾਊਂਡ ਵਿੱਚ ਮੈਚ ਬਹੁਤ ਕਰਵਾਏ ਆ ਸ਼ਿੰਦਿਆ, ਮੈਚ ਬਹੁਤ ਦੇਖੇ ਆ। ਆਹ ਦੇਖ ਲਾ ਵੀ ਰੱਬ ਰੂਪੀ ਦਸ਼ਕਾਂ ਦਾ ਡਿਸਪਲਿਨ। ਸਿੰਘ ਜੀ ਸਰਪੰਚ ਦਾ ਪੁੱਤਰ ਅਵਤਾਰ ਸਿੰਘ ਜੀ ਮੈਂਬਰ ਸਾਹਿਬ ਤੇ ਹਰਪਾਲ ਸਿੰਘ ਜੀ ਟੈਂਟ ਵਾਲੇ, ਤਰਸੇਮ ਸ਼ਾਹ ਜੀ, ਜਨਕ ਸ਼ਾਹ ਜੀ ਕਮੇਟੀ ਮੈਂਬਰ ਤੇ ਕੁਲਵੰਤ ਸਿੰਘ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਸਾਡੇ ਸਿਆਣੇ ਮੋਹਤਬਾਰ ਵੀਰਾਂ ਦੀ ਪ੍ਰਬੰਧ।
ਟਾਪ ਦੀਆਂ ਕਬੱਡੀਆਂ ਪਾ ਗਿਆ ਅੱਜ ਫਰਿਆਦ ਹੈ। ਉਹ ਵੱਡੇ ਅੰਕ ਦਾ ਵਾਧਾ ਕਰ ਗਿਆ ਫਰਿਆਦ। ਅਗਲੀ ਰੇਡ ਕਹਿੰਦੇ ਦਾਇਆ ਸਾਂਗੜੇ ਵਾਲਾ। ਹਾਂ ਸੱਚ, ਨੱਚ ਨੱਚ ਓਏ ਟੱਪ ਟੱਪ ਕਬੱਡੀਆਂ ਪਾਉਂਦੇ ਦਮ ਰੱਖਦਾ ਹੈ। ਪ੍ਰੀਤ ਭਾਈ ਲੱਧੂ ਵਾਲੇ ਨੂੰ ਕਹਿੰਦੇ ਛੋਟਾ ਭਾਈ ਮੰਨਦਾ ਹੈ। ਇਹ ਕਹਿੰਦੇ ਨੌਜਵਾਨ ਦਾਇਆ ਹੈ, ਅਟਾਰੀ ਬਾਰਡਰ ਦਾ ਇਲਾਕਾ ਹੈ ਕਿ ਪੈਂਡੇ ਦੂਰ ਪਿਸ਼ੌਰਾਂ ਦੇ, ਬਾਗੇ ਖੜੀ ਰਾਹ ਪੁੱਛਦੀ,
ਰਾਹ ਪੁੱਛਦੀ ਲਾਹੌਰਾਂ ਦੇ, ਬਾਗੇ ਖੜੀ ਰਾਹ ਪੁੱਛਦੀ, ਰਾਹ ਪੁੱਛਦੀ ਲਾਹੌਰਾਂ ਦੇ। ਸਿਰ ਨਾਲ ਜੱਫੇ।
ਇੱਕ ਜ਼ੋਰ ਨਾਲ ਜੱਫੇ ਲਾਉਂਦਾ ਆਸਟ੍ਰੇਲੀਆ ਵਾਲਾ ਵੀਰਾ, ਆਸਟ੍ਰੇਲੀਆ ਦਾ ਵਸਨੀਕ ਹੈ, ਆਸਟ੍ਰੇਲੀਆ ਕਹਿੰਦੇ ਪੱਕੇ ਤੌਰ ਤੇ ਰਹਿੰਦਾ ਹੈ। ਆਓ ਸਾਹਮਣੇ ਕਹਿੰਦੇ ਅਮਰਤ ਕਬੱਡੀ ਪਾ ਰਿਹਾ ਹੈ। ਲੈ ਵੀ ਫਰੰਦੀਪੁਰੀਆ, ਦੁਨੀਆ ਪਿਆਰ ਕਰਦੀ ਹੈ। ਖੜਕਾ ਦੜਕਾ।
ਏ
ਏ
ਮੈਨੂੰ ਲੱਗਦਾ ਬਹਾਦਰ ਨਗਰ ਵਾਲਾ ਫਾਟਕ ਬੰਦ ਹੋ ਗਿਆ। ਮੈਨੂੰ ਲੱਗਦਾ ਸ਼ਿੰਦਿਆ ਬਹਾਦਰ।
Raid ground clear, ground clear. ਉਸਤਾਦਾ, ਗਰਾਊਂਡ ਕਲੀਅਰ, ਲਾਸਟਲੀ ਰੇਡ, ਗਰਾਊਂਡ ਕਲੀਅਰ ਕਰ ਦਈਏ। ਓਏ ਲਾਸਟਲੀ ਰੇਡ।
ਲਾਸਟ ਕਬੱਡੀ ਫਰੰਦੀਪੁਰੀਆ ਗੋਪੀ ਤੇ ਮੋਟਰਸਾਈਕਲ। ਹੁਣ ਗਰਾਊਂਡ ਕਲੀਅਰ ਕਰ ਦਿਓ। ਰਣਜੋਤ ਸਰਪੰਚ, ਨਰਵੈਲ ਸਿੰਘ ਜੀ ਸਰਪੰਚ, ਬਲਵਿੰਦਰ ਸਿੰਘ ਜੀ ਆਹਲੂਵਾਲੀਆ।
ਰੱਖ, ਰੱਖ, ਇੱਥੇ ਰੱਖ।
ਬੋਲ ਦੇਣਾ ਲਾਈਵ ਕਿ ਤਮਾਸ਼ਾ ਨਾ ਦਿਖਾਓ, ਕਬੱਡੀ ਨੂੰ ਕਬੱਡੀ ਰਹਿਣ ਦਿਓ। ਕੋਈ ਕਹਿੰਦਾ ਭਲਵਾਨ ਪ੍ਰੀਤ ਤੋਂ ਡਰਦਾ, ਕੋਈ ਕਿਸੇ ਨੂੰ ਕਹਿੰਦਾ। ਮੈਂ ਉਹਦੇ ਬਰਖਲਾਫ ਕਿਹੜੀ ਗੱਲੋਂ ਮੈਚ ਨਹੀਂ ਖੇਡਦਾ? ਮੈਂ ਇਸ ਕਰਕੇ ਮੈਚ ਨਹੀਂ ਖੇਡਦਾ ਕਿ ਉਂਗਲਾਂ ਵਾਲਿਆਂ ਨੇ ਉਂਗਲਾਂ ਲਾ ਕੇ ਗਾਂਹ ਜਾਣੀਆਂ, ਪੈਣੀ ਕਿਹਦੇ ਤੇ ਆ? ਠੀਕ ਆ, ਮੈਂ ਮੈਚ ਖੇਡਣੇ ਆ, ਮੈਂ ਜਿੱਦਾਂ ਆਹ ਤੁਸੀਂ ਤਮਾਸ਼ਾ ਵੇਂਹਦੇ ਜੇ ਸਾਡਾ। ਕਬੱਡੀ ਵੇਖਣੀ, ਕਬੱਡੀ ਖਿਡਾਓ, ਤਮਾਸ਼ਾ ਕਿਉਂ ਵੇਂਹਦੇ ਜੇ ਕਿਸੇ ਦਾ? ਇੱਕ ਤੁਸੀਂ ਰੈਫਰੀਆਂ ਦੇ ਗਲਾਂ 'ਚ ਪੈਂਦੇ ਜੇ, ਪੱਗਾਂ ਵਾਲਿਆਂ ਬੰਦਿਆਂ ਦੇ। ਇਹਨੂੰ ਗੇਮ ਰਹਿਣ ਦਿਓ। ਜੇ ਗੇਮ ਹੈ, ਗੇਮ ਰਹਿਣ ਦਿਓ ਇਹਨੂੰ। ਕਿਉਂ ਕਰਦੇ ਜੇ ਏਦਾਂ? ਉਹਨੇ ਮੇਰਾ ਕੀ ਮਾੜਾ ਕੀਤਾ, ਮੈਂ ਉਹਦਾ ਕੀ ਮਾੜਾ ਕੀਤਾ? ਕੀਤਾ ਕੀ ਇਹਨੇ ਮਾੜਾ ਇੱਥੇ? ਮੇਰੇ ਭਰਾ, ਗੇਮ ਨੂੰ ਦੋ, ਨਾ ਮੈਂ ਉਹਦੇ ਤੋਂ ਡਰਦਾ, ਨਾ ਮੇਰੇ ਤੋਂ ਉਹ ਡਰਦਾ, ਠੀਕ ਹੈ? ਕਿਉਂਕਿ ਮੈਂ ਮੈਚ ਤਾਂ ਨਹੀਂ ਖੇਡਦਾ, ਮੇਰਾ ਭਰਾ ਵਾ। ਕਿਸੇ 'ਚ ਕਿੰਤੂ ਪਰੰਤੂ ਹੈਗਾ, ਅੱਜ ਮੈਂ ਕਲੀਅਰ ਕਰਨ ਲੱਗਾ, ਮੇਰਾ ਛੋਟਾ ਵੀਰ, ਮੈਂ ਉਹਦੇ ਬਰਖਲਾਫ ਮੈਚ ਨਹੀਂ ਖੇਡਣੇ, ਨਾ ਸਾਨੂੰ ਕਮੇਟੀ ਫੋਰਸ ਕਰੇ ਖੇਡਣ ਵਾਸਤੇ। ਆਹ ਦੋ ਮੈਚ ਹੀ, ਇੱਕ 22 ਦਾ, 23 ਦਾ। ਇਸ ਤੋਂ ਬਾਅਦ ਚ ਮੈਂ ਕੋਈ ਵੀ ਫਰੀਦ ਦੇ ਬਰਖਲਾਫ ਮੈਚ ਨਹੀਂ ਖੇਡਣਾ। ਮੇਰਾ ਛੋਟਾ ਵੀਰ ਆ, ਸਾਡੇ ਚ ਜੋ ਮਰਜ਼ੀ ਹੋਇਆ, ਅੱਜ ਤੋਂ ਬਾਅਦ ਚ ਮੈਂ ਕਲੀਅਰ ਕਰ ਦੇਣਾ ਕਿ ਮੈਂ ਉਹਦੇ ਬਰਖਲਾਫ ਮੈਚ ਨਹੀਂ ਖੇਡਣਾ ਤੇ ਨਾ ਮੈਨੂੰ ਕੋਈ ਫੋਰਸ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ ਵੀ ਮਿੱਤਰੋ, ਸੋਨੂੰ ਇਹ ਮੈਚ ਕਿਵੇਂ ਲੱਗਿਆ ਤੇ ਭਲਵਾਨ ਦੀਆਂ ਗੱਲਾਂ ਕਿਵੇਂ ਲੱਗੀਆਂ? ਭਲਵਾਨ ਨੇ ਸਹੀ ਕੀਤਾ ਜਾਂ ਗਲਤ ਕੀਤਾ? ਕਮੈਂਟਾਂ 'ਚ ਆਪਣੇ ਆਪਣੇ ਵਿਚਾਰ ਦਿਓ, ਦੱਸਿਓ, ਠੀਕ ਆ ਨਾ? ਭਲਵਾਨ ਨੇ ਵੀ ਗੁੱਸੇ 'ਚ ਆ ਕੇ ਕਮੇਟੀ ਨੂੰ ਇਹ ਗੱਲ ਕਹੀ ਆ ਵੀ ਤੁਸੀਂ ਸਾਨੂੰ ਲੜਾਉਣ ਦੇ ਮਾਰੇ, ਕਬੱਡੀ ਨੂੰ ਖਰਾਬ ਕਰਨ ਦੇ ਮਾਰੇ ਸਾਡੇ ਮੈਚ ਪਵਾ ਦਿੰਦੇ ਹੋ ਤੇ ਅਸੀਂ ਅੱਜ ਤੋਂ ਬਾਅਦ ਇਹ ਮੈਚ ਇਕੱਠੇ ਨਹੀਂ ਖੇਡਾਂਗੇ। ਭਲਵਾਨ ਨੇ ਸਹੀ ਕੀਤਾ ਜਾਂ ਗਲਤ ਕੀਤਾ, ਇਹ ਦੱਸਿਓ ਕਮੈਂਟਾਂ 'ਚ। ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ। ਤੇ ਮੰਗਲਵਾਰ ਸ਼ਾਮ ਨੂੰ 5 ਵਜੇ ਤੇ ਐਤਵਾਰ ਨੂੰ ਸ਼ਾਮ ਨੂੰ 5 ਵਜੇ ਆਪਣੇ ਬਲੌਗ ਆਇਆ ਕਰਨਗੇ ਕਬੱਡੀ ਦੇ। ਠੀਕ ਹੈ ਜੀ, ਮਿਲਦੇ ਇੱਕ ਫਿਰ ਹੋਰ ਨਵੇਂ ਬਲੌਗ ਨਾਲ।